ਜੀ ਨਵਾਜੀ ਸਾਧ ਸੰਗਤ ਜੀ, ਗੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿਹੜੀ ਇਹ ਵੀਡੀਓ ਬਣਾਉਣ ਲੱਗੇ ਆ, ਇਹ ਵੀਡੀਓ ਬਣਾਉਣ ਲੱਗੇ ਆ ਆਪਾਂ। ਇੱਕ ਨਾ ਇੱਕ ਖੱਚ ਜਿਹਾ ਕਲਾਕਾਰ ਸੀਗਾ, ਰੈਪਰ ਸੀਗਾ, ਉਹਦਾ ਨਾਮ ਸੀ ਹਨੀ ਸਿੰਘ ਤੇ ਉਹਨੂੰ ਯੋ ਯੋ ਕਹਿੰਦੇ ਸੀ, ਕਤੀੜ ਜਿਹਾ ਸੀਗਾ ਇੱਕ। ਉਸ ਗੰਦ ਬੰਦੇ ਨੇ ਬਹੁਤ ਗੰਦ ਪਾਇਆ ਆਪਦੇ ਟਾਈਮ ਦੇ ਵਿੱਚ। ਪਰ ਕਹਿੰਦੇ ਵੀ ਹਰ ਇੱਕ ਮਾੜੀ ਸ਼ੈ ਦਾ ਅੰਤ ਤਾਂ ਹੁੰਦਾ ਹੀ ਹੁੰਦਾ ਤੇ ਅੰਤ ਉਹਦਾ ਭੈੜਾ ਹੋਇਆ। ਉਹਦਾ ਅੰਤ ਇਹ ਹੋਇਆ ਕਿ ਲੋਕਾਂ ਦੀ ਦਿਲ ਦਿਮਾਗ 'ਚੋਂ ਉਤਰ ਗਿਆ ਬੰਦਾ, ਉਹ ਨਸ਼ੇ ਦੀ ਦਲਦਲ ਵਿੱਚ ਫਸ ਗਿਆ, ਕੋਈ ਚਿੱਟਾ ਚੁੱਟਾ ਛਕਣ ਲੱਗ ਗਿਆ, ਪਤਾ ਨਹੀਂ ਕੀ ਕਰਨ ਲੱਗ ਗਿਆ ਤੇ ਅੱਜ ਉਹ ਬੰਦਾ ਜ਼ੀਰੋ ਆ। ਉਸ ਘਟੀਆ ਇਨਸਾਨ ਨੇ ਸਿੱਖ ਕੌਮ ਵਾਸਤੇ ਐਸੀ ਗੰਦੀ ਹਰਕਤ ਤੇ ਇੰਨੀ ਭੱਦੀ ਸ਼ਬਦਾਵਲੀ ਵਰਤੀ ਹੈ ਨਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਸੰਗਤ ਜੀ ਕਿ ਇਹ ਦੱਲੇ ਦੀ ਸੋਚ ਕੀ ਸੀਗੀ ਸਿੱਖਾਂ ਵਾਸਤੇ। ਕਹਿੰਦਾ ਮੈਂ ਕੋਈ ਪ੍ਰੋਗਰਾਮ ਕਰ ਰਿਹਾ ਸੀਗਾ ਆਸਟ੍ਰੇਲੀਆ ਦੇ ਵਿੱਚ, ਉੱਥੋਂ ਦੇ ਕਹਿੰਦਾ ਨਾ ਜਿਹੜੇ ਲੋਕ ਸੀ, 20-25 ਹਜ਼ਾਰ ਬੰਦਾ ਕਹਿੰਦਾ ਮੇਰਾ ਪ੍ਰੋਗਰਾਮ ਵੇਖਣ ਆਏ ਸੀਗੇ ਤੇ 500 ਬੰਦਾ ਕਹਿੰਦਾ ਬਾਹਰ ਉਹਦਾ ਵਿਰੋਧ ਕਰ ਰਹੇ ਸੀਗੇ ਵੀ ਜਿਹੜਾ ਇਹ ਬੰਦਾ ਏ ਹਨੀ ਸਿੰਘ ਆ, ਵੀ ਇਹ ਗੰਦੇ ਲੱਚਰ ਗਾਣੇ ਗਾਉਂਦਾ ਹੈਗਾ ਤੇ ਸਾਡੇ ਮਤਲਬ ਜਿਹੜਾ ਹੈਗਾ ਸਾਡਾ ਸਮਾਜ ਆ, ਸਾਡਾ ਸਿੱਖ ਕਲਚਰ ਆ ਤੇ ਉਹਦੇ ਉਲਟ ਮਤਲਬ ਕੰਮ ਕਰਦਾ ਹੈਗਾ। ਕਹਿੰਦਾ ਉਹ ਚੰਦ ਕੁ ਬੰਦੇ ਕਹਿੰਦਾ ਮੇਰਾ ਵਿਰੋਧ ਕਰ ਰਹੇ ਸੀ ਤੇ ਕਹਿੰਦਾ ਮੈਂ ਫਿਰ ਪ੍ਰੋਗਰਾਮ ਲਾਉਣ ਤੋਂ ਬਾਅਦ ਕਹਿੰਦਾ ਮੈਂ ਦਿਮਾਗ ਦੇ ਵਿੱਚ ਕਹਿੰਦਾ ਭਰ ਲਈ ਗੱਲ ਇਹ। ਕਹਿੰਦਾ ਮੈਂ ਕਿਹਾ ਵੀ ਤੁਹਾਡੀ ਮੈਂ ਨਸਲ ਦੇ ਵਿੱਚ ਇੰਨੀ ਕੁ ਸ਼ਰਾਬ ਭਰ ਦੂੰਗਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਸ਼ਰਾਬੀ ਪੈਦਾ ਹੋਣਗੀਆਂ। ਇਸ ਕਤੀੜ ਦੀ ਸਿੱਖ ਕਮਿਊਨਿਟੀ ਦੇ ਲਈ ਆਹ ਸੋਚ ਇਸ ਦੱਲੇ ਦੀ। ਦੇਖੋ ਕਿੰਨਾ ਸਾਡੇ ਪੰਜਾਬੀਆਂ ਨੇ ਇਹਨੂੰ ਪਿਆਰ ਦਿੱਤਾ ਵੀ ਚੱਲ ਯਾਰ ਆਪਣੇ ਪੰਜਾਬ ਦਾ ਮੁੰਡਾ, ਕਿੰਨਾ ਇਹਦਾ ਮਾਣ ਕੀਤਾ, ਪਰ ਇਸ ਦੱਲੇ ਨੂੰ ਇੱਜ਼ਤ, ਪੰਜਾਬੀਆਂ ਦੀ ਦਿੱਤੀ ਹੋਈ ਇੱਜ਼ਤ ਹਜਮ ਨਹੀਂ ਆਈ। ਜੇ ਇਹਨੂੰ ਪੰਜਾਬੀਆਂ ਨੇ ਹਿੱਟ ਕੀਤਾ ਸੀ ਨਾ, ਤਾਂ ਹੀ ਇਹ ਬਾਲੀਵੁੱਡ ਤੱਕ ਪਹੁੰਚਿਆ ਸੀਗਾ, ਤੇ ਨਹੀਂ ਇਹਨੂੰ ਪਹਿਲਾਂ ਵੀ ਬਾਲੀਵੁੱਡ ਵਾਲੇ ਲੈ ਗਏ ਸੀਗੇ ਦੱਲੇ ਨੂੰ। ਪਰ ਇਹ ਦੱਲੇ ਕਹਿੰਦੇ ਆ ਵੀ ਅਸੀਂ ਜੰਮੇ ਹੀ ਬਾਲੀਵੁੱਡ 'ਚ ਆ, ਜਦੋਂ ਚਲੇ ਜਾਂਦੇ ਆ ਤੇ ਪਿਛੋਕੜ ਭੁੱਲ ਜਾਂਦੇ ਆ। ਆ ਕੱਢੀਂ ਸਿੰਘਾ, ਕੱਢੀਂ, ਉਹ ਕੀ ਕਹਿੰਦਾ ਇਹ, ਦਿਖਾ ਸੰਗਤ ਨੂੰ।
ये गाना लिखा किसने था, चार बोतल वोडका?
मैंने लिखा था और चार बोतल वोडका पी के लिखा था ऑस्ट्रेलिया में। ऑस्ट्रेलिया में शाहरुख भाई के साथ टूर पे था मैं 2013 में। मेरी कम्युनिटी, सिख कम्युनिटी ने प्रोटेस्ट करना शुरू किया कि हनी सिंह नहीं आएगा, ये गंदे गाने बनाता है, ये कल्चर खराब करता है। फाइनली मैं टूर पे गया, 25,000 लोग थे। जब मैं स्टेज पे गया तो 25,000 में से 30,000 लोग शोर मचा रहे थे और सिर्फ 500 लोग बाहर मेरा पुतला साड़ रहे थे और मेरा पोस्टर लेके खड़े। वो 500 लोग मेरे को इतना इरिटेट कर गए ना और हर्ट कर गए। रूम में आ गए शो के बाद, मैं कहा शराब पीते हैं। मैंने लैपटॉप खोल लिया, मैंने बीट बनानी शुरू कर दी। ढाई बोतल के बाद उस बीट पे मैंने बात लिखी, चार बोतल वोदका, काम मेरा रोज का। मैं लड़के को बोला, समझ में आ रहा है? कहा भाई ये क्या चीज है? जब पूरी चार बोतल खत्म हुई तो मैंने एक डिसीजन लिया। मैं कहा इसको मैं पता कैसे गाऊंगा? भाई कैसे गाओगे? मैं कहा मैं इसको बच्चे की एक्सेंट में गाऊंगा। कहते भाई ऐसा क्यों? मैं कहा मैं इनकी नस्ल में घुसा दूंगा वोदका, जो कह रहे हैं कि मैं नस्ल खराब कर रहा हूँ। और मैंने कहा मैं इनकी नस्ल में घुसा दूंगा वोदका शोदका, बच्चा बच्चा गाएगा। और वो हुआ सर।
ਘਟੀਆ ਇਨਸਾਨ ਕਹਿੰਦਾ ਮੈਂ ਇਹਨਾਂ ਦੀ ਨਸਲ ਵਿੱਚ, ਕਹਿੰਦਾ ਸ਼ਰਾਬ ਵੋਦਕਾ, ਕਹਿੰਦਾ ਨਸਲ ਦੇ ਵਿੱਚ ਕਹਿੰਦਾ ਘੁਸਾ ਦੂੰਗਾ। ਪਰ ਇਸ ਦੱਲੇ ਨੂੰ ਦੱਸ ਦਈਏ ਕਿ ਜਿਹੜੇ ਉਹ 400-500 ਬੰਦੇ ਤੇਰਾ ਵਿਰੋਧ ਕਰ ਰਹੇ ਸੀ ਨਾ, ਉਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਸੀਗੇ ਦੱਲਿਆ। ਤੇ ਮੈਂ ਆਪਦੇ ਸਿੱਖ ਵੀਰਾਂ ਨੂੰ ਕਹਿੰਦਾ, ਜਿੱਥੇ ਇਹ ਕੁੱਤਾ ਮਿਲੇ ਤੇ ਪਹਿਲੀ ਗੱਲ ਤਾਂ ਕੋਈ ਪ੍ਰੋਗਰਾਮ ਲਾਉਣਾ ਬੰਦ, ਸਿੱਖ ਵੀਰਾਂ ਨੂੰ ਬੇਨਤੀ ਆ। ਦੂਜੀ ਗੱਲ, ਜਿੱਥੇ ਕਿਤੇ ਸਿੰਘ ਨੂੰ ਇਹ ਟੱਕਰੇ, ਇਹਦੇ ਜੂਤ ਪਟਾਣ ਲਾਜ਼ਮੀ ਕਰਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਕਿ ਇਹੋ ਜਿਹੇ ਘਟੀਆ ਕਲਾਕਾਰਾਂ ਕੋਲੋਂ ਸੁਚੇਤ ਰਿਹਾ ਕਰੋ ਵੀਰੋ, ਕਿਉਂਕਿ ਇਹ ਤੁਹਾਡਾ ਹੀ ਖਾਂਦੇ ਆ ਤੇ ਤੁਹਾਨੂੰ ਹੀ ਮੁੜ ਕੇ ਕੁੱਤੇ ਇਹ ਤੁਹਾਡੀ ਕੌਮ ਦੇ ਖਿਲਾਫ ਬੋਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।